ਤੁਸੀਂ ਦੇਖ ਰਹੇ ਹੋ ਪੰਜਾਬੀ ਵਿਰਸਾ ਨਿਊਜ਼। ਤਸਵੀਰਾਂ ਦਿਖਾ ਰਹੇ ਹਾਂ ਕੋਟਕਪੂਰੇ ਦੀਆਂ। ਅੱਜ ਕੋਟਕਪੂਰਾ ਵਿਖੇ ਐਸਪੀ ਹੈੱਡਕੁਆਟਰ ਮਨਿੰਦਰਬੀਰ ਸਿੰਘ ਨੇ ਕੋਟਕਪੂਰਾ ਦੇ ਵੱਖ-ਵੱਖ ਇਲਾਕਿਆਂ ਵਿੱਚ ਕੀਤੀ ਜਾਂਚ। ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਆਪਰੇਸ਼ਨ ਅਤੇ ਪ੍ਰਹਾਰ ਸਮੇਤ ਛੱਬੀ ਜਨਵਰੀ ਨੂੰ ਲੈ ਕੇ ਕੀਤੀ ਜਾ ਰਹੀ ਆ ਚੈਕਿੰਗ। ਇਸ ਚੈਕਿੰਗ ਦੌਰਾਨ ਛੱਬੀ ਜਨਵਰੀ ਦੇ ਮੱਦੇਨਜ਼ਰ ਕੋਟਕਪੂਰਾ ਵਿਖੇ ਪੁਲਿਸ ਵੱਲੋਂ ਕਿਰਾਏ ਤੇ ਰਹਿ ਰਹੇ ਮਕਾਨਾਂ ਦੇ ਮਾਲਕਾਂ ਅਤੇ ਕਿਰਾਏ ਦੇ ਰਹਿ ਰਹੇ ਮਕਾਨ ਵਿੱਚ ਪਰਿਵਾਰਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੀ ਆਇਡੈਂਟੀਫਿਕੇਸ਼ਨ ਕੀਤੀ ਗਈ। ਤੁਸੀਂ ਵੀ ਦੇਖੋ ਪੂਰੀ ਰਿਪੋਰਟ ਪੰਜਾਬੀ ਵਿਰਸਾ ਨਿਊਜ਼ ਦੇ ਨਾਲ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਨਵੀਆਂ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਤੁਹਾਡਾ ਆਪਣਾ ਟੀਵੀ ਚੈਨਲ ਪੰਜਾਬੀ ਵਿਰਸਾ ਨਿਊਜ਼।
ਰਾਮ।
ਕਿਹਦਾ ਇਹ? ਤੇਰਾ।
ਇੱਥੇ ਇੱਥੇ।
Right sir, right sir, ਜੀ ਸਰ, ਜੀ ਸਰ, ਦਿਖਾਇਓ ਗਾੜੀ। ਹੈਲੋ।
ਇੱਕ ਨਾ ਲੇਜ਼ਰ ਬੁੱਕ ਹੁੰਦੀ ਹੈ, ਉਹ ਲਾਓ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਲਾ ਲਾਂਗੇ।
ਕੋਈ ਗੱਲ ਵਾਲੀ ਗੱਲ ਨਹੀਂ ਗੀ, ਲਾ ਇਹਨੂੰ, ਲਾ ਕੇ ਦੱਸ ਮੈਨੂੰ।
ਆਧਾਰ ਕਾਰਡ ਲੈਣੇ ਜਿਹੜਾ ਕੋਈ ਆਉਂਦਾ?
ਆਧਾਰ ਕਾਰਡ ਕਿੱਥੇ? ਆਧਾਰ ਕਾਰਡ ਹੈ ਯਾਰ, ਜਿਹੜੇ ਪੁਰਾਣੇ
ਆ ਹੈਗੇ ਜੀ ਫੋਟੋ ਫੋਟੋ ਹੈਗੀ ਜੀ।
ਚਲੋ ਦਿਖਾ।
ਆਧਾਰ ਕਾਰਡ, ਹਾਂਜੀ, ਪੁਰਾਣੇ ਆਧਾਰ ਕਾਰਡ ਕਿੱਥੇ ਆ?
ਨਹੀਂ, ਜਿਹੜਾ ਕਸਟਮਰ ਦਾ ਨਹੀਂ।
ਹਾਂਜੀ, ਆ ਸਰ।
ਠੀਕ ਹੋ ਮੈਂ ਹੁੰਦਾ ਫਾਰਮ ਕੀ ਤੇ ਇਹਦੇ ਕੋਈ ਗੱਲ ਇੱਥੇ ਵੀ ਹੈਗੀ ਆ, ਕਾਪੀ ਵੀ ਕਰਵਾ ਦਿੰਦਾ ਸਰ, ਉਹ ਕਰਾ ਦਿੰਦੇ ਸਰ, ਕਰਵਾ ਦਿੰਦੇ। ਹਾਂਜੀ, ਠੀਕ ਹੈ। ਆਹ ਆਰਜੀ ਰਜਿਸਟਰ ਕੀ ਲਾਇਆ ਸੀ?
ਸਰ ਬੋਈ ਨੂੰ ਪਤਾ ਜੀ, ਆਉਂਦੇ ਆ ਬੋਈ ਕੰਮ ਹੋਇਆ।
ਲੈ ਲਿਓ ਨਾਮ ਸਾਰੇ, ਆਧਾਰ ਕਾਰਡ, ਫੋਨ ਨੰਬਰ ਵੀ ਇਹਨਾਂ ਦੇ। ਕਾਗਜ਼ ਪੂਰੇ ਰੱਖਿਆ ਕਰੋ, ਆਧਾਰ ਕਾਰਡ ਸਾਰੇ ਵੀ ਸਾਰੇ ਲੋਕਾਂ ਦੀ।
ਹਾਂਜੀ ਸਰ, ਅੱਜ ਦੇ ਇਸ ਸਰਚ ਅਭਿਆਨ ਦਾ ਮਕਸਦ?
ਜਿਹੜਾ ਤੁਸੀਂ ਜਾਣਦੇ, ਜਿਹੜਾ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਇੱਕ ਪ੍ਰਹਾਰ ਮਿਸ਼ਨ ਜਿਹੜਾ ਸ਼ੁਰੂ ਕੀਤਾ ਗਿਆ, ਜਿਹਦੇ ਵਿੱਚ ਜਿੰਨੇ ਵੀ ਜਿਹੜੇ ਕ੍ਰਿਮੀਨਲ ਹੈਗੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਲਈ, ਜਿਹਦੇ 'ਚ ਸਾਡੇ ਐਸਐਸਪੀ ਮੈਡਮ ਫਰੀਦਕੋਟ ਡਾਕਟਰ ਪ੍ਰਗਿਆ ਜੈਨ ਆਈਪੀਐਸ, ਉਹਨਾਂ ਵੱਲੋਂ ਜਿਹੜੀ ਹੈਗੀ ਆ ਬਹੁਤ ਵਧੀਆ ਟੀਮਾਂ ਬਣਾ ਕੇ ਸਾਰੀ ਗਰਾਊਂਡ ਲੈਵਲ ਤੇ ਬਰੀਫ ਕਰਕੇ, ਔਰ ਉਹਦੇ ਵਿੱਚ ਸਾਡਾ ਜਿਹੜਾ ਮਿਸ਼ਨ ਪ੍ਰਹਾਰ ਆ, ਕਰੀਬ ਦੇ ਕਰੀਬ ਅਸੀਂ ਦੋ ਸੌ ਤੋਂ ਸਵਾ ਦੋ ਸੌ ਦੇ ਕਰੀਬ ਜਿਹੜੇ ਆ ਉਹ ਬੰਦੇ ਰਾਉਂਡ ਅਪ ਕੀਤੇ ਆ। ਰਾਉਂਡ ਅਪ ਕਰਨ ਤੋਂ ਬਾਅਦ ਜਿਸ ਤਰ੍ਹਾਂ ਉਹਨਾਂ ਦੀ ਵੈਰੀਫਿਕੇਸ਼ਨ, ਉਹਦੇ ਮੁਤਾਬਕ ਉਹਨਾਂ ਦੀ ਅੱਗੇ ਕਾਰਵਾਈ, ਕਾਨੂੰਨੀ ਕਾਰਵਾਈ ਉਹ ਵੀ ਕੀਤੀ ਜਾ ਰਹੀ ਹੈ। ਔਰ ਇਸੇ ਦੇ ਦੌਰਾਨ ਜਿਹੜਾ ਇਹ ਅੱਜ ਸਪੈਸ਼ਲ ਜਿਹੜਾ ਇਹ ਹੈਗਾ, ਇਹਦੇ ਵਿੱਚ ਜਿਹੜੀ ਹੈਗੀ ਆ ਅਹ ਜਿਹੜੀ ਕਿਰਾਏਦਾਰਾਂ ਦੀ ਜਿਹੜੀ ਹੈਗੀ ਆ ਉਹ ਵੈਰੀਫਿਕੇਸ਼ਨ ਕਰ ਆਇਡੈਂਟੀ ਤੋਂ ਰਹਿ ਰਿਹਾ ਹੈਗਾ, ਤਾਂ ਉਹਨਾਂ ਦੀ ਅੱਜ ਸਵੇਰ ਤੋਂ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਜਿਹੜੀ ਹੈਗੀ ਆ ਉਹ ਵੱਖ-ਵੱਖ ਟੀਮਾਂ ਬਣਾ ਕੇ ਸਾਰੀਆਂ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ। ਇਹਦੇ ਨਾਲ ਦੀ ਨਾਲ ਹੀ ਜਿਹੜੇ ਸਾਰੇ ਡਿਸਟ੍ਰਿਕਟ ਦੇ ਆਊਟਰ ਨਾਕੇ ਆ, ਇਨਰ ਨਾਕੇ ਆ ਜਿਹੜੇ, ਉਹ ਵੀ ਐਕਟਿਵ ਆ। ਬਾਰਾਂ ਵਜੇ ਤੋਂ ਲੈ ਕੇ ਲੇਟ ਨਾਈਟ ਤੱਕ ਜਿਹੜੀ ਚੈਕਿੰਗ ਕੀਤੀ ਜਾ ਰਹੀ ਟੂ ਵੀਲਰ ਦੀ।
ਸਰ, ਇੱਕ ਹਿੰਦੀ।